ਤੁਹਾਡਾ ਸਭ ਦਾ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਪਾਤਸ਼ਾਹੀ ਦਸਵੀਂ ਚੌਪਾਈ ਸਾਹਿਬ ਦਾ ਆਪਾਂ ਜਾਪ ਕਿਵੇਂ, ਜਾਂ ਕਹਿ ਲਓ ਕਿ ਚੌਪਾਈ ਸਾਹਿਬ ਨੂੰ ਆਪਾਂ ਹਰਮੋਨੀਅਮ ਤੇ ਕਿਵੇਂ ਕੀਰਤਨ ਰੂਪੀ ਪੜ੍ਹ ਸਕਦੇ ਹਾਂ, ਕਿਵੇਂ ਬੋਲ ਸਕਦੇ ਹਾਂ, ਜਾਂ ਕਿਵੇਂ ਹਰਮੋਨੀਅਮ ਤੇ ਆਪਾਂ ਚੌਪਾਈ ਸਾਹਿਬ ਦਾ ਰਿਆਜ਼ ਕਰ ਸਕਦੇ ਹਾਂ। ਕਿਹੜੀਆਂ ਸੁਰਾਂ ਨੇ, ਧਿਆਨ ਨਾਲ ਵੇਖ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਤੇ ਨਵੇਂ ਜੇ, ਤੇ ਇੱਦਾਂ ਦੀਆਂ ਵੀਡੀਓ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਇਸ ਚੈਨਲ ਤੇ ਵੇਖ ਸਕਦੇ ਜੇ। ਤੁਹਾਡੇ ਵੱਲੋਂ ਬੜੇ ਪਿਆਰੇ ਸਬਸਕ੍ਰਾਈਬਰ ਜਿਹੜੇ ਤੁਹਾਡੇ ਵਿੱਚੋਂ ਹੀ ਜਿਹੜੇ ਸਾਨੂੰ ਕਹਿੰਦੇ ਨੇ ਤਬਲੇ 'ਤੇ ਜ਼ਰੂਰ ਪਲੇਅ ਕਰਿਆ ਕਰੋ, ਤਬਲਾ ਉਹਨਾਂ ਵਾਸਤੇ ਪਲੇਅ ਕਰ ਦਿੰਦੇ ਹਾਂ। ਅਤੇ ਬਾਕੀ ਸਾਨੂੰ ਆਪਣੇ ਇੱਦਾਂ ਵਿਚਾਰ ਦਿੰਦੇ ਰਿਹਾ ਕਰੋ, ਕੋਈ ਸੁਜੈਸ਼ਨ ਕੋਈ ਐਡ ਕਰਨਾ ਹੋਏ ਆਪਾਂ ਦੱਸਿਆ ਕਰਾਂਗੇ। ਸ਼ੁਰੂ ਕਰਦੇ ਹਾਂ ਚੌਪਈ ਸਾਹਿਬ ਦਾ ਪਾਠ ਕਿਵੇਂ ਹਰਮੋਨੀਅਮ 'ਤੇ ਪਲੇਅ ਕਰਨਾ, ਦੇਖਿਓ। ਤੇ ਮੈਂ ਸਾਰਾ ਪਾਠ ਨਹੀਂ ਪੜ੍ਹਾਂਗਾ, ਸਿਰਫ ਕੁਝ ਆਈਡੀਆ ਦੇਵਾਂਗਾ ਬੇਸਿਕ ਜਿਹਾ, ਅਤੇ ਸਿਰਫ ਦੋ ਚਾਰ ਜਿਹੜੀਆਂ ਤੁਕਾਂ ਵਾ ਉਹ ਪੜ੍ਹ ਕੇ ਤੁਹਾਨੂੰ ਜਾਣਕਾਰੀ ਦੇਵਾਂਗਾ, ਅਤੇ ਲਾਸਟ 'ਤੇ ਜਿੱਦਾਂ ਸਵਈਆ ਅਤੇ ਦੋਹਰਾ ਜਿਹੜਾ ਪੜ੍ਹਿਆ ਜਾਂਦਾ ਆ ਉਹ ਵੀ ਤੁਹਾਨੂੰ ਉਸ ਬਾਰੇ ਦੱਸਾਂਗੇ ਅਤੇ ਕਿਵੇਂ ਸਟਾਰਟਿੰਗ ਕਰਨੀ ਵੇਖਿਓ। ਸਟਾਰਟਿੰਗ 'ਤੇ ਜਿੱਦਾਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਤੁਸੀਂ ਵੇਖਿਆ ਹੋਊਗਾ, ਇੱਕ ਦੋ ਦਿਨ ਪਹਿਲੇ ਵੀਡੀਓ ਆਈ ਸੀ ਜਿਹੜੀ ਜਿਹਦੇ 'ਚ ਆਰਤੀ ਸਾਹਿਬ ਦੱਸਿਆ ਸੀ, ਸੇਮ ਉਸੇ ਸੁਰਾਂ ਤੋਂ ਹੀ ਆ, ਥੋੜ੍ਹਾ ਜਿਹਾ ਚੇਂਜ ਆ। ਸਟਾਰਟਿੰਗ 'ਤੇ ਬਸ ਤੁਸੀਂ ਇੱਥੇ ਪੜ੍ਹ ਲੈਣਾ। ਪਾਤਸ਼ਾਹੀ ਦਸਵੀਂ ਕਬਿਓ ਬਾਜ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਣ ਕਰੋ ਪ੍ਰਤਿਪਾਰਾ। ਇਹ ਜਿੱਦਾਂ ਤੁਸੀਂ ਵੀ ਇਹ ਸੋਲੋ ਕਹਿ ਸਕਦੇ ਵੀ ਇੱਕ ਹੀ ਜਾਣਾ ਪੜ੍ਹਨ ਦਿਆ ਚੌਪਈ ਸਾਹਿਬ ਦਾ ਪਾਠ। ਜੇ ਕੀਰਤਨ ਰੂਪੀ ਆਪਾਂ ਇਸੇ ਸਟਾਈਲ ਦੇ ਵਿੱਚ ਕੀਰਤਨ ਵੀ ਸੰਗਤ ਵੀ ਨਾਲ ਨਾਲ ਪੜ੍ਹੇ, ਉਹ ਕਿਵੇਂ ਕਰ ਸਕਦੇ ਵੀ ਇੱਕ ਤੁਕ ਤੁਸੀਂ ਬੋਲੀ ਅਤੇ ਟਿਊਨਾਂ ਤੁਸੀਂ ਕੱਢਣੀਆਂ ਅਤੇ ਉਸ ਤੋਂ ਬਾਅਦ ਨਾਲ ਹੀ ਸੰਗਤ ਇਹ ਵਾਲਾ ਜਿਹੜਾ ਅਗਲੀ ਤੁਕ ਉਹ ਪੜ੍ਹੂ। ਜਿਵੇਂ ਕਿ ਜਿੱਥੇ ਹੁਣ ਵੀਡੀਓ ਦੇ ਵਿੱਚ ਗੈਪ ਜਿੱਦਾਂ ਮੰਨ ਲਓ ਆਊਗਾ ਨਾ, ਉਹਦਾ ਮਤਲਬ ਸੰਗਤ ਉੱਥੇ ਬੋਲੂਗੀ। ਮੈਂ ਤੁਹਾਨੂੰ ਦੱਸਣਾ ਇੱਕ ਵਾਰੀ। ਹਮਰੀ ਕਰੋ ਹਾਥ ਦੇ ਰੱਛਾ, ਤਵ ਚਰਨ ਮਨ ਰਹੇ ਹਮਾਰਾ। ਜਿੱਦਾਂ ਵਿੱਚ ਵਿੱਚ ਮੈਂ ਜਿਹੜੀ ਸਕਿੱਪ ਕਰਨੇ ਹਾਂ ਜਿਹੜੀ ਤੁਕ, ਉਹਦਾ ਮਤਲਬ ਵੀ ਉਹ ਸੰਗਤ ਬੋਲੂਗੀ ਉਹ ਵਾਲੀ ਜਿਹੜੀ ਆ ਤੁਕ ਵਾ। ਅਤੇ ਇਹ ਇਹ ਇੱਦਾਂ ਪੈਟਰਨ ਹੁੰਦਾ ਵੱਖੋ ਵੱਖਰਾ। ਅਤੇ I think ਮੈਂ ਉਮੀਦ ਕਰਦਾ ਤੁਸੀਂ ਇਹ ਚੀਜ਼ ਸਮਝ ਗਏ ਹੋਵੋਗੇ ਕਿ ਕਿੱਦਾਂ ਦਾ ਮਤਲਬ ਵੀ ਜੋ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ। ਅਤੇ ਇੱਦਾਂ ਤੁਸੀਂ ਕਰਕੇ ਰਿਪੀਟ ਅਤੇ ਇੱਦਾਂ ਹੀ ਸਾਰਾ ਪਾਠ ਪੜ੍ਹ ਸਕਦੇ ਜੇ। ਅਤੇ ਲਾਸਟ 'ਤੇ ਸਵਈਆ ਜਿੱਦਾਂ ਪੜ੍ਹਨਾ ਉਹ ਵੀ ਤੁਹਾਨੂੰ ਦੱਸਣ ਲੱਗਾ, ਅਤੇ ਦੋਹਰਾ ਉਹ ਵੇਖਿਓ। ਸਵਈਆ ਪਾਹੇ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤੇਰੇ ਨਹੀਂ ਅਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਠੀਕ ਹੈ, ਇਦਾਂ ਸੋਈਆ ਪੜ੍ਹਿਆ ਜਾਊਗਾ ਤੇ ਦੋਹਰਾ ਇਹਦੇ ਨਾਲ ਹੀ ਇਸੇ ਸੁਰਾਂ ਤੋਂ ਹੀ ਪੜ੍ਹਿਆ ਜਾਊਗਾ, ਥੋੜ੍ਹਾ ਚੇਂਜ ਕੀਤਾ ਵੇਖਿਓ। ਜਿੱਦਾਂ ਜਪਜੀ ਸਾਹਿਬ ਦੇ ਸ਼ਲੋਕ ਤੋਂ ਬਾਅਦ ਜਿਹਦਾ ਭੋਗ ਪੈਂਦਾ ਨਾ, ਉੱਦਾਂ ਜਿੱਦਾਂ ਉਹ ਟਿਊਨ ਕਈ ਜਿਹੜੇ ਗ੍ਰੰਥੀ ਵੀਰ ਪੜ੍ਹਦੇ, ਉੱਦਾਂ ਵੇਖਿਓ। ਸਗਲ ਦੁਆਰ ਕੋ ਛਾੜ ਕੈ ਗਇਓ ਤੁਹਾਰੋ ਦੁਆਰ, ਆਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸੋ ਇਹ ਸੀ ਤੁਹਾਨੂੰ ਇੱਕ ਬੇਸਿਕ ਆਈਡੀਆ ਦੱਸਿਆ, ਜਿੱਦਾਂ ਚੌਪਈ ਸਾਹਿਬ ਦਾ ਪਾਠ ਜੇ ਕੀਰਤਨ ਰੂਪੀ ਸਟਾਈਲ ਦੇ ਵਿੱਚ ਕਰਨਾ ਹੋਵੇ ਤੇ ਕਿਵੇਂ ਕਰ ਸਕਦੇ ਆ। ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਦੇ ਵਿੱਚ ਜਾਣਕਾਰੀ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਹੋ ਸਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਾਰੇ ਜਣਿਆਂ ਨੂੰ ਸ਼ੇਅਰ ਸਪੋਰਟ ਕਰਿਓ ਇਸ ਚੈਨਲ ਨੂੰ। ਮਿਲਾਂਗੇ ਤੁਹਾਡੇ ਨਾਲ ਕਿਸੇ ਨਵੀਂ ਵੀਡੀਓ ਨੂੰ ਲੈ ਕੇ ਆਵਾਂਗੇ, ਤੁਹਾਡੇ ਨਾਲ ਸਾਂਝੀ ਜਾਣਕਾਰੀ ਕਰਾਂਗੇ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ। ਜੁੜੇ ਰਹੋ Sache Marg YouTube channel ਦੇ ਨਾਲ।